ਅੱਛਾ, ਤੁਸੀਂ ਤਾਂ ਉਹਨਾਂ ਨੂੰ ਵੀ ਇੱਕ ਸਮਰਪਿਤ ਕੀਤਾ ਸੀ ਗਾਣਾ ਨਾ, ਜੁਗ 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 ਜੀਵੇ ਹਨਾ।
ਹਾਂ, ਗੁਰਦਾਸ ਭਾਈ ਦਾ।
ਵਾਹ ਗੁਰਦਾਸ।
ਉਹ ਗੱਲ ਇਸ ਤਰ੍ਹਾਂ ਹੋਈ, ਜਦੋਂ ਆਇਆ ਸੀ ਨਾ ਬਾਈ ਜੀ ਉਹਨਾਂ ਦਾ ਗਾਣਾ ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ, ਉਹ ਮੈਂ ਪਤਾ ਨਹੀਂ ਕੀ ਗੱਲ ਸੀ, ਉਹ ਗਾਣਾ ਮੈਂ ਬਹੁਤ ਸਾਰੇ ਹੋਰ ਵੀ ਪੰਜਾਬੀ ਜ਼ਬਾਨੇ ਨੀਰਖਾਨੇ ਮੇਰੇ ਦੇਸ਼ ਦੀ ਹੈ, ਪਰ ਇੱਕ ਭਾਵਨਾ ਹੁੰਦੀ ਹੈ ਆਪਣੇ ਲੋਕਾਂ।
ਤੇਰਾ ਹਾਏ ਹਾਏ ਹਾਏ। ਹੂੰ।
ਹੁਣ ਚਲੋ ਬਾਈ ਜੀ ਉਹਨਾਂ ਨਾਲ ਇੱਕ ਵਿਵਾਦ ਜੁੜਦੇ ਗਏ, ਹੁਣ ਮੈਨੂੰ
ਪਰ ਬਹੁਤ ਧੱਕਾ ਕਰੇ ਜਨਤਾ, ਜਿੰਨੇ ਵੀ 2-3%, 1-2% ਲੋਕ ਨਾ ਬਹੁਤ ਧੱਕਾ ਕਰੇ ਮਾਨ ਸਾਹਿਬ ਦਾ, ਨਹੀਂ ਹੋਣਾ ਚਾਹੀਦਾ ਨਾ।
ਹਾਂ ਮਤਲਬ ਇਸ ਤਰ੍ਹਾਂ ਉਹ ਮੇਰੇ ਨਾ ਦਿਲ 'ਚ ਇੰਨੀ ਸਤਿਕਾਰ ਇਸ ਗੱਲ ਦਾ, ਮੈਂ ਕਿਹਾ ਬਈ ਜਿਉਂ ਬਾਅਦ 'ਚ ਹਰੇਕ ਮੇਲਾ ਲਾ ਲੈਂਦਾ ਕਲਾਕਾਰ ਦਾ ਵੀ ਬੜਾ ਚੰਗਾ ਸੀ ਬਹੁਤ। ਫਿਰ ਮੈਂ ਕਿਹਾ ਵੀ ਜਿਉਂਦੇ ਜੀ ਕਦੀ ਕਹੀਏ ਵੀ ਮਾਨ ਸਾਹਿਬ ਤੁਸੀਂ ਗਾਣਾ ਆਹ ਜਿਹੜਾ ਹੁਣ ਆਇਆ ਸੀ ਉਦੋਂ ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ, ਅਤੇ ਫਿਰ ਰਾਤ ਨੂੰ ਮੈਨੂੰ 4 ਵਜੇ ਉਹ ਲਾਈਨ ਆਈ ਸੁਝੀ, ਪਿਆ ਸੀ ਸੁੱਤਾ ਮੈਂ, ਅਤੇ ਉੱਥੇ ਜੁਗ ਜੁਗ ਜਿਵੇਂ ਮਾਨਾ ਮਾਣ ਪੰਜਾਬੀ ਬੋਲੀ ਦਾ, ਅਤੇ ਉਹ ਬਸ ਉਹ ਘੰਟੇ 'ਚ ਹੀ ਪੂਰਾ ਹੋ ਗਿਆ।
ਹਾਂ ਜੀ, ਅੱਛਾ। ਹੂੰ। ਅੱਛਾ, ਆਪ ਹੀ ਲਿਖਿਆ ਸੀ ਤੁਸੀਂ?
ਆਪ ਮੇਰਾ ਲਿਖਿਆ ਸੀ।
ਅੱਛਾ ਜੀ।
ਹਾਂ, ਅਤੇ ਉਹ ਵੇਖ ਲਓ ਹਜੇ ਵੀ ਵਿਆਹਾਂ ਦੇ ਵਿੱਚ ਮੈਨੂੰ ਲੱਗਦਾ ਡੀਜੇ 'ਤੇ ਜਾਂ ਹੋਰ।
ਹਾਂ, ਡੀਜੇ ਤੇ ਉਹ ਪਹਿਲਾ ਗਾਣਾ ਸੀ ਤੁਸੀਂ ਖੁਦ ਲਿਖਿਆ?
ਹਾਂ,
ਹਾਂ, ਹੁਣ ਮਾਨ ਸਾਹਿਬ ਦੇਖੋ ਸਾਰੀ ਉਮਰ ਇਹਨਾਂ ਕਿੰਨਾ ਗਾਇਆ ਗਿਆ, ਇੱਕ ਚੀਜ਼ ਤੋਂ ਲੋਕੀ ਕਿੰਨਾ ਪਿੱਛੇ ਪੈ ਗਏ ਨੇ, ਖਹਿੜਾ ਨਹੀਂ ਛੱਡ ਰਿਹਾ ਹੈਗਾ ਨਾ।
ਇਸ ਤਰ੍ਹਾਂ ਹੈ,
ਹੂੰ। ਪਰ ਲੋਕਾਂ ਨੂੰ ਸਮਝਣਾ ਚਾਹੀਦਾ ਹੈਗਾ।
ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ।
ਕੀ ਕਹਿ ਸਕਦੇ, ਪਰ ਲੋਕਾਂ ਨੂੰ ਸਮਝਣਾ ਚਾਹੀਦਾ ਨਾ ਕਿ ਬੰਦੇ ਨੂੰ ਮਾਫ ਵੀ ਕਰ ਦੇਣਾ ਚਾਹੀਦਾ ਹੈ ਨਾ।
ਹਾਂ, ਬਿਲਕੁਲ।